ਇੰਨੀ ਠੰਡ ਦੇ ਵਿੱਚ ਆਪਦੇ ਘਰੇ ਲੁੱਕ ਕੇ ਬੈਠੇ ਹੋਏ ਨੇ, ਤੁਸੀਂ ਮਤਲਬ ਕਿ ਕ- ਕਿਸ ਸੰਤ ਦਾ ਪ੍ਰਚਾਰ ਕਰ ਰਹੇ ਹੋ ਜੀ ਇਹ?
ਸੰਤ ਰਾਮਪਾਲ ਜੀ ਮਹਾਰਾਜ ਦਾ ਪ੍ਰਚਾਰ ਕਰ ਰਹੇ ਹੈ।
ਅੱਛਾ ਜੀ।
ਤੇ ਮਾ ਕਬੀਰ ਜੀ ਦਾ ਗਿਆਨ ਹੈ, ਪਰਮਾਤਮਾ ਇੱਕ ਹੈ, ਉਸ ਦਾ ਸਮਾਧਾਨ ਹੈ। ਕੌਣ ਪਰਮਾਤਮਾ ਹੈ, ਕਿੱਥੇ ਰਹਿੰਦਾ ਹੈ, ਕਿਸ ਨਾਲ ਮਿਲੂਗਾ ਉਸ।
ਬਾਰਿਸ਼ ਦੇ ਵਿੱਚ ਬੁੱਕ ਲੈ ਕੇ, ਕਿਤਾਬਾਂ ਲੈ ਕੇ ਘਰ ਘਰ ਜਾ ਰਹੇ ਨੇ ਜੀ। ਔਰ ਤੁਸੀਂ ਵੇਖੋਗੇ ਬਾਰਿਸ਼ ਦੇ ਵਿੱਚ ਇਹ ਲੋਕ ਸੇਵਾ ਕਰ ਰਹੇ ਨੇ, ਕੁਝ ਸੇਵਾਦਾਰ ਉਧਰੋਂ ਆ ਰਹੇ ਨੇ। SA News Punjab ਫਾਜ਼ਿਲਕਾ ਦੇ ਪਿੰਡ ਗਾਗਨਕੇ ਦੇ ਕੋਲ ਕਾਵਾਂ ਵਾਲੀ ਪਹੁੰਚਿਆ। ਇੱਥੇ ਵੇਖ ਰਹੇ ਆ ਕੁਝ ਲੋਕ ਬਾਰਿਸ਼ ਦੇ ਵਿੱਚ ਬੁੱਕ ਲੈ ਕੇ, ਕਿਤਾਬਾਂ ਲੈ ਕੇ ਘਰ ਘਰ ਜਾ ਰਹੇ ਨੇ ਜੀ। ਔਰ ਤੁਸੀਂ ਵੇਖੋਗੇ ਬਾਰਿਸ਼ ਦੇ ਵਿੱਚ ਇਹ ਲੋਕ ਸੇਵਾ ਕਰ ਰਹੇ ਨੇ, ਕੁਝ ਸੇਵਾਦਾਰ ਉਧਰੋਂ ਆ ਰਹੇ ਨੇ। ਅਸੀਂ ਇਹਨਾਂ ਕੋਲ ਪੁੱਛਾਂਗੇ ਵੀ ਇਹ ਬਾਰਿਸ਼ ਦੇ ਵਿੱਚ, ਇੰਨੀ ਬਾਰਿਸ਼ ਦੇ ਵਿੱਚ ਲੋਕੀ ਆਪਣੇ ਘਰ ਦੇ ਵਿੱਚ ਰਜਾਈਆਂ ਦੇ ਵਿੱਚ ਲੁੱਕ ਕੇ ਬੈਠੇ ਹੋਏ ਆ ਔਰ ਤੁਸੀਂ ਇੱਥੇ ਬਾਰਿਸ਼ ਦੇ ਵਿੱਚ ਕੀ ਕਰ ਰਹੇ ਹੋ ਜੀ? ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਨੂੰ ਪੁੱਛਾਂਗੇ ਵੀ ਇੱਥੇ ਕਿਉਂ ਇਕੱਠੇ ਹੋਏ ਆ ਔਰ ਕਿਸ ਪਰਪਸ ਪਿੱਛੇ ਇਕੱਠੇ ਹੋਏ ਨੇ ਜੀ। ਤੇ ਇਹਨਾਂ ਕੋਲੋਂ ਜਾਣਾਂਗੇ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਵੀਰਦਾਸ।
ਬਲਵੀਰ ਦਾਸ ਜੀ, ਤੁਸੀਂ ਇੱਥੇ ਕੀ ਕਰਨ ਆਏ ਹੋ ਜੀ?
ਪੁਸਤਕ ਸੇਵਾ ਕਰਨ ਆਏ ਜੀ।
ਸਰ, ਲੋਕੀ ਇੰਨੀ ਠੰਡ ਦੇ ਵਿੱਚ ਆਪਦੇ ਘਰੇ ਲੁੱਕ ਕੇ ਬੈਠੇ ਹੋਏ ਨੇ, ਤੁਸੀਂ ਮਤਲਬ ਕਿ ਕ- ਕਿਸ ਸੰਤ ਦਾ ਪ੍ਰਚਾਰ ਕਰ ਰਹੇ ਹੋ ਜੀ ਇਹ?
ਸੰਤ ਰਾਮਪਾਲ ਜੀ ਮਹਾਰਾਜ ਦਾ ਪ੍ਰਚਾਰ ਕਰ ਰਹੇ ਹੈ।
ਅੱਛਾ ਜੀ।
ਤੇ ਉਹਨਾਂ ਦੀ ਆਗਿਆ ਤੇ ਚੱਲ ਰਹੇ ਹੈ, ਉਹਨਾਂ ਦਾ ਸੰਦੇਸ਼ ਘਰ ਘਰ ਪਹੁੰਚਾ ਰਹੇ ਹਾਂ।
ਨਹੀਂ, ਇੰਨੀ ਸਰਦੀ ਦੇ ਵਿੱਚ ਤੁਹਾਨੂੰ ਕੀ ਲੋੜ ਪਈ ਹੈ ਜਿਹੜੀ ਤੁਸੀਂ ਉਹਨਾਂ ਨੂੰ ਅਹ, ਮਤਲਬ ਕਿ ਲੋਕਾਂ ਨੂੰ ਮਤਲਬ ਕਿ ਜਿਹੜਾ ਉਹਨਾਂ ਦੇ ਘਰ ਘਰ ਜਾ ਕੇ ਤੁਸੀਂ ਕਰਨਾ ਚਾਹ ਰਹੇ ਹੋ ਪ੍ਰਚਾਰ ਜੀ?
ਇਹ ਪਰਮਾਤਮਾ ਦਾ ਸਤਮਾਰਗ ਹੈ ਤੇ ਪਰਮਾਤਮਾ ਦਾ ਆਦੇਸ਼ ਹੈ ਵੀ ਸੱਚਾ ਮਾਰਗ ਦਿਖਾਣਾ ਸੰਤ ਦਾ ਕੰਮ ਹੈ।
ਠੀਕ ਹੈ ਜੀ।
ਤੇ ਉਸ ਦੇ ਭਗਤਾਂ ਸੰਤ ਦੇ ਦੇ ਅਸੀਂ ਪ੍ਰਚਾਰ ਕਰ ਰਹੇ ਹਾਂ ਜੀ।
ਤੁਹਾਨੂੰ ਕਿੰਨੇ ਪੈਸੇ ਮਿਲਦੇ ਆ ਜੀ ਇਸ ਕੰਮ ਵਾਸਤੇ ਜੀ?
ਸਾਨੂੰ ਕੋਈ ਪੈਸੇ ਦੇ ਨਾਲ ਮਤਲਬ ਨਹੀਂ ਹੈ ਜੀ, ਅਸੀਂ ਤਾਂ ਪਰਮਾਰਥ ਕਰ ਰਹੇ ਹਾਂ ਜੀ।
ਫ੍ਰੀ ਦੇ ਵਿੱਚ ਲੋਕੀ ਮਤਲਬ ਕਿ ਇੰਨੇ ਇੰਨੇ ਜਣੇ ਤੁਸੀਂ ਇੱਥੋਂ ਇਕੱਠੇ ਹੋਏ ਹੋ, ਛੋਟੇ ਬੱਚੇ ਵੀ ਹੈਗੇ ਆ ਤੁਹਾਡੇ ਨਾਲ ਜੀ, ਤੇ ਤੁਸੀਂ ਇਹਨਾਂ ਨੂੰ ਮਤਲਬ ਕਿ ਅਹ, ਲੋਕਾਂ ਨੂੰ ਕਿਸ ਤਰ੍ਹਾਂ ਜਗਾ ਰਹੇ ਹੋ?
ਹਾਂਜੀ।
ਇਹਦੇ ਵਿੱਚ ਕੀ ਲਿਖਿਆ ਹੋਇਆ ਹੈ ਇਸ ਕਿਤਾਬ ਵਿੱਚ? ਐਸਾ ਕੀ ਹੈ ਵੀ ਤੁਸੀਂ ਇੰਨੀ ਠੰਡ ਦੇ ਵਿੱਚ ਵੀ ਲੋਕਾਂ ਤੱਕ ਪਹੁੰਚ ਰਹੇ ਹੋ? ਕੀ ਗੱਲ ਕੀ ਹੈ ਜੀ, ਇਸ ਕਿਤਾਬ 'ਚ ਕੀ ਹੈ?
ਇੱਥੇ ਕੌਣ ਪ੍ਰਚਾਰਕ ਹੈ? ਪਰਮਾਤਮਾ ਉਸ ਉਸ ਬਾਰੇ ਬਤਾ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਹੋਰ ਕੋਈ ਸੰਦੇਸ਼ ਤੁਸੀਂ ਲੋਕਾਂ ਨੂੰ ਦੇਣਾ ਚਾਹੋ ਜੀ?
ਸੰਦੇਸ਼ ਇਹ ਹੀ ਦੇਣਾ ਚਾਹਾਂਗੇ, ਪ੍ਰਮਾਤਮਾ ਦੇ ਸਤਮਾਰਗ ਤੇ ਲੱਗਣ ਤੇ ਆਪਣਾ ਕਲਿਆਣ ਕਰਵਾਉਣ।
ਠੀਕ ਹੈ ਜੀ। ਇਹ ਸਨ ਸਾਡੇ ਨਾਲ ਬਲਵੀਰ ਸਿੰਘ ਜੀ। ਇਹ ਦੱਸਦੇ ਨੇ ਜੀ ਇਹ ਕਿਤਾਬ ਦੇ ਵਿੱਚ ਐਸਾ ਕੁਝ ਲਿਖਿਆ ਹੋਇਆ ਹੈ ਵੀ ਜਿਹਨੂੰ ਪੜ੍ਹਨ ਤੋਂ ਬਾਅਦ ਇਨਸਾਨ ਇੱਕ ਵਾਰੀ ਜ਼ਰੂਰ ਸੋਚਦਾ ਹੈ ਵੀ ਅਸੀਂ ਕੀ ਕਰ ਰਹੇ ਹਾਂ ਔਰ ਸਾਨੂੰ ਕਰਨਾ ਕੀ ਚਾਹੀਦਾ ਹੈ ਜੀ। ਤੇ ਅਸੀਂ ਹੋਰ ਵੀ ਲੋਕ ਇੱਥੇ ਹੈਗੇ ਆ ਸਾਡੇ ਨਾਲ, ਅਸੀਂ ਵੇਖਾਂਗੇ ਜੀ, ਕੈਮਰਾਮੈਨ ਨੂੰ ਕਵਾਂਗੇ ਜੀ ਸਾਰਾ ਥੋੜਾ ਜਿਹਾ ਘੁਮਾ ਕੇ ਦਿਖਾਣ ਜੀ। ਕੁਝ ਹੋਰ ਲੋਕ ਵੀ ਇੱਥੇ ਬਾਰਿਸ਼ ਦੇ ਵਿੱਚ ਖੜੇ ਹੋਏ ਨੇ ਔਰ ਇਹ ਸੇਵਾ ਵਾਸਤੇ ਇੱਥੇ ਆਏ ਹੋਏ ਨੇ। ਔਰ ਬਣੇ ਰਹੋ SA News Punjab ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।